ਆਏ ਓਏ,
ਓਹੋ ਜੀ, ਅਜੇ ਹੋਈ ਨਹੀਂ ਠੀਕ ਜਾੜ?
ਕਿੱਥੋਂ ਹੋ ਗਈ ਰੌਲਾ? ਉਧਰ ਤਾਂ ਦਸੂੜੇ ਦੇ ਖੂਨ ਨਿਕਲੀ ਤਾਂ ਡਾਕਟਰ ਕਹਿੰਦਾ ਜਾੜ ਕੱਢਣੀ ਪਊ ਯਾਰ ਤੇਰੇ।
ਕੀੜਾ ਲੱਗਿਆ ਪਿਆ ਸੀ? ਤੇ ਫਿਰ ਕੀ ਹੈ ਜੀ, ਫਿਰ ਚਲੋ ਮੈਂ ਇੱਕ ਚੀਜ਼ ਬਣਾ ਕੇ ਦਿੰਨੀ ਹਾਂ, ਉਹਦੇ ਨਾਲ ਠੀਕ ਹੋ ਜਾਊਗਾ ਜੀ।
ਹੋਰ ਪਤਾ ਨਹੀਂ ਕੀ ਹੋਇਆ। ਕਰ ਯਾਰ ਕੋਈ ਹੱਲ ਰਮਨ, ਮੈਂ ਪੈਣਾ।
ਹੁਣ ਇੰਨੇ ਦਿਨ ਤਾਂ ਹੋ ਗਏ ਦਵਾਈ ਖਾਂਦੇ ਨੂੰ, ਇਹਦੇ ਨਾਲ ਨਹੀਂ ਠੀਕ ਹੁੰਦਾ। ਚਲੋ ਮੈਂ ਹੀ ਦਿੰਨੀ ਹਾਂ ਬਣਾ ਕੇ।
ਝਗਾੜਾਂ ਕਢਾ ਰੱਖੂਆਂ ਮੇਰੀਆਂ, ਪੁੱਛਣਾ ਯਾਰ।
ਆ ਜਾਓ। ਲਓ ਜੀ, ਆਪਾਂ ਅਮਰੂਦ ਦੇ ਸੀ ਸੱਤ ਪੱਤੇ ਤੋੜ ਲਿਆਂਦੇ। ਇਹਨੂੰ ਆਪਾਂ ਚੰਗੀ ਤਰ੍ਹਾਂ ਇੱਕ ਵਾਰ ਧੋ ਲਿਆ ਸੀ ਤੇ ਦੂਜੀ ਵਾਰ ਫੇਰ ਮਤਲਬ ਇਹ ਵੀ ਜਿਹੜਾ ਰੇਤਾ ਲੱਗਿਆ ਉਹ ਸਾਰਾ ਲਹਿ ਜੇ ਤੇ ਚੰਗੀ ਤਰ੍ਹਾਂ ਆਪਾਂ ਇਹਨਾਂ ਨੂੰ ਸਾਫ਼ ਕਰ ਲੈਣਾ ਜੀ।
ਅਮਰੂਦ ਦੇ ਪੱਤਿਆਂ ਦਾ ਰਮਨ ਜੜ ਦੇ ਦਰਦ 'ਚ ਤੇ ਕੀ ਇਹਦਾ ਮਤਲਬ ਕੀ ਰੋਲ ਆ ਮਸੂੜੇ ਮਸੂੜੇ ਦੁਖਦਿਆਂ 'ਚ?
ਇਹ 'ਚ ਵਿਟਾਮਿਨ ਸੀ ਹੁੰਦਾ ਜੀ। ਕਈ ਵਾਰ ਹੁਣ ਜਿਵੇਂ ਆਪਣੇ ਮਸੂੜਿਆਂ 'ਚ ਬਹੁਤ ਜ਼ਿਆਦਾ ਖੂਨ ਨਿਕਲਦਾ, ਦੰਦ ਪੀਲੇ ਨੇ, ਕੀੜਾ ਲੱਗਿਆ ਹੋਇਆ, ਉਹਦੇ ਵਾਸਤੇ ਬਹੁਤ ਹੀ ਫਾਇਦਾ ਕਰਦੇ ਨੇ ਜੀ।
ਠੀਕ ਹੈ ਜੀ।
ਤੇ ਆਪਾਂ ਸੌਖਾ ਜਿਹਾ ਤਰੀਕਾ ਵੀ ਦੱਸਾਂਗੇ। ਸਭ ਤੋਂ ਪਹਿਲਾਂ ਆਪਾਂ ਇੱਕ ਪੇਸਟ ਬਣਾ ਕੇ ਦੱਸਾਂਗੇ ਜੀ, ਜਿਹਦੇ ਨਾਲ ਹੁਣ ਜਿਵੇਂ ਕਈ ਵਾਰ ਆਪਣੇ ਮਸੂੜਿਆਂ ਨੂੰ ਸੋਜ ਆ ਜਾਂਦੀ ਤਾਂ ਠੰਡਾ ਲੱਗਣ ਲੱਗ ਜਾਂਦਾ, ਕੀੜਾ ਲੱਗਿਆ ਹੋਇਆ ਹੈਗਾ ਤੇ ਮਸੂੜਿਆਂ 'ਚੋਂ ਖੂਨ ਵੀ ਬਹੁਤ ਜਾਂਦਾ, ਉਹ ਕਈ ਵਾਰ ਵਿਟਾਮਿਨ ਸੀ ਦੀ ਘਾਟ ਨਾਲ ਹੀ ਹੋ ਜਾਂਦਾ ਗਾ।
ਹੂੰ
ਤੇ ਇਹਦੇ ਵਿੱਚ ਵਿਟਾਮਿਨ ਸੀ ਹੁੰਦਾ ਅਮਰੂਦ ਦੇ ਪੱਤਿਆਂ 'ਚ।
ਠੀਕ ਹੈ ਜੀ।
ਤੇ ਹੁਣ ਆਪਾਂ ਇਹਨੂੰ ਮਿਕਸੀ ਵਿੱਚ ਪਾ ਕੇ ਚੰਗੀ ਤਰ੍ਹਾਂ ਪੀਸ ਲਾਂਗੇ। ਥੋੜੇ ਜਿਹੇ ਗਿੱਲੇ ਨੇਗੇ ਤੇ ਚੰਗੀ ਤਰ੍ਹਾਂ ਪੀਸ ਕੇ ਮਤਲਬ ਇਹਦਾ ਪੇਸਟ ਵਧੀਆ ਤਿਆਰ ਹੋ ਜੂ ਜੀ।
ਹੂੰ ਧੋ ਕੇ ਮਤਲਬ ਇਹਨਾਂ ਦਾ ਆਪਾਂ ਪੇਸਟ ਬਣਾ ਲੈਣਾ ਚੰਗੀ ਤਰ੍ਹਾਂ।
ਹਾਂਜੀ, ਸੀ ਸੱਤ ਪਾ ਲਾਂਗੇ ਤੇ ਵਿੱਚ ਹੀ ਆਪਾਂ ਇਹਦੇ ਪਾ ਲਾਂਗੇ ਜੀ ਦੋ ਲੌਂਗ।
ਠੀਕ ਹੈ ਜੀ।
ਲੌਂਗ ਆਪਾਂ ਫੁੱਲ ਵਾਲੇ ਲੈਣੇ ਆ, ਜਿਵੇਂ ਆਹ ਵਾਲੇ ਨੇ ਜੀ।
ਠੀਕ ਹੈ, ਮਤਲਬ ਟੋਪੀਆਂ ਹੀ ਹੋਣ ਲੌਂਗਾਂ ਤੇ ਰਮਨ।
ਹਾਂਜੀ, ਆਹ ਵਾਲੇ ਜੀ।
ਹੂੰ ਠੀਕ ਹੈ ਜੀ।
ਤੇ ਦੋ ਆਪਾਂ ਇਹਦੇ ਵਿੱਚ ਲੌਂਗ ਪਾ ਲਾਂਗੇ ਜੀ। ਇਹ ਜਿਹੜੇ ਲੌਂਗ ਨੇ ਦਰਦ ਨਿਵਾਰਕ ਨੇ, ਮਤਲਬ ਜਦੋਂ ਵੀ ਆਪਣੀ ਜਾੜ 'ਚ ਦਰਦ ਹੁੰਦਾ ਗਾ ਤਾਂ ਆਪਾਂ ਇਹਨਾਂ ਦਾ ਪਾਊਡਰ ਬਣਾ ਕੇ ਉਹ ਵੀ ਲਗਾ ਸਕਦੇ ਹਾਂ ਜੀ।
ਠੀਕ ਹੈ ਰਮਨ। ਹੂੰ ਲੌਂਗ ਤਾਂ ਰਮਣੇ ਕਹਿੰਦੇ ਜੇ ਜੜ ਦੁਖਦੀ ਹੋਵੇ ਊਂ ਵੀ ਜੜ 'ਚ ਆਪਾਂ ਰੱਖ ਸਕਦੇ ਹਾਂ ਨਾ।
ਹਾਂਜੀ, ਪਰ ਇਹਦੇ ਉੱਪਰ ਜਿਹੜਾ ਫੁੱਲ ਇਹ ਹੋਣੇ ਚਾਹੀਦੇ ਨੇ ਜੀ।
ਹੂੰ ਠੀਕ ਹੈ ਜੀ।
ਤੇ ਹੁਣ ਆਪਾਂ ਇਹਨੂੰ ਚੰਗੀ ਤਰ੍ਹਾਂ ਪੀਸ ਲਾਂਗੇ। ਜੇਕਰ ਮਤਲਬ ਵੀ ਐਵੇਂ ਲੱਗੀ ਵੀ ਪਾਣੀ ਦੇ ਹੋਰ ਵਾਲਾ ਤਾਂ ਆਪਾਂ ਇੱਕ ਅੱਧਾ ਚਮਚਾ ਇਹਦੇ ਵਿੱਚ ਪਾ ਕੇ ਇਹਦਾ ਪੇਸਟ ਤਿਆਰ ਕਰ ਲੈਣਾ ਜੀ।
ਠੀਕ ਹੈ ਜੀ, ਹੁਣ ਆਪਾਂ ਪਹਿਲਾਂ ਪੇਸਟ ਤਿਆਰ ਕਰ ਲਈਏ।
ਹਾਂਜੀ, ਲਓ ਜੀ, ਇਹਨੂੰ ਆਪਾਂ ਚੰਗੀ ਤਰ੍ਹਾਂ ਪੀਸ ਲਿਆ ਤੇ ਇਹਦਾ ਪੇਸਟ ਜਿਹੜਾ ਉਹ ਇਸ ਪ੍ਰਕਾਰ ਬਣ ਜਾਊਗਾ।
ਠੀਕ ਹੈ ਜੀ, ਮਤਲਬ ਪੱਤੇ ਆ ਜਿਹੜੇ ਉਹ ਕਚਰ ਪਚਰ ਜੀ ਹੋ ਗਈ ਉਹਨਾਂ ਦੀ।
ਹਾਂਜੀ, ਇਹਦੇ ਵਿੱਚ ਆਪਾਂ ਲੌਂਗ ਵੀ ਪਾਏ ਤੇ ਸਮੈਲ ਦੇਖੋ ਕਿੰਨੀ ਵਧੀਆ ਆ ਰਹੀ ਹੈਗੀ।
ਹੂੰ
ਤੇ ਹੁਣ ਆਪਾਂ ਇਹਨੂੰ ਸਾਰੇ ਨੂੰ ਇੱਕ ਛੰਨੀ ਨਾਲ ਛਾਣ ਲਾਂਗੇ, ਮਤਲਬ ਆਪਾਂ ਨੂੰ ਥੋੜਾ ਜਿਹਾ ਰਸ ਚਾਹੀਦਾ ਹੈਗਾ ਤੇ ਉਹ ਸੀ ਸੱਤ ਪੱਤੇ ਚੋਂ ਆਸਾਨੀ ਨਾਲ ਨਿਕਲ ਆਉਂਦਾ ਜੀ।
ਠੀਕ ਹੈ ਜੀ। ਅਮਰੂਦਾਂ ਦਾ ਰਸ ਹੀ ਚਾਹੀਦਾ ਮੇਨਲੀ ਤਾਂ ਆਪਾਂ ਨੂੰ ਹੈ।
ਹਾਂਜੀ ਹਾਂਜੀ, ਅਮਰੂਦ ਦਾ ਰਸ ਬਹੁਤ ਫਾਇਦਾ ਕਰਦਾ ਜੀ। ਜੇਕਰ ਘਰ ਵਿੱਚ ਅਮਰੂਦ ਲੱਗੇ ਤਾਂ ਆਪਾਂ ਉਂਝ ਵੀ ਇਹਨੂੰ ਚਬਾ ਕੇ ਖਾ ਸਕਦੇ ਹਾਂ ਰੋਜ਼ਾਨਾ।
ਠੀਕ ਹੈ ਜੀ।
ਜੇ ਵੀ ਆਪਣੇ ਮੂੰਹ 'ਚ ਰਸ ਬਣਦਾ, ਥੁੱਕ ਬਣਦਾ, ਉਹਨੂੰ ਆਪਾਂ ਥੁੱਕੀ ਜਾਣਾ ਗਾ।
ਹੂੰ ਮਤਲਬ ਉਹ ਜਿਵੇਂ ਮਸ਼ਹੂਰੀ ਨਹੀਂ ਆਉਂਦੀ ਹੁੰਦੀ ਸੀ ਪਹਿਲਾਂ ਕਿਸੇ ਦੰਦ ਮੰਜਣ ਦੀ ਮਸ਼ਹੂਰੀ ਆਉਂਦੀ ਹੁੰਦੀ ਸੀ, ਖਾਓ ਖਾਓ ਕੱਚੇ ਅਮਰੂਦ ਦੰਦ ਟੁੱਟ ਜਾਏਂਗੇ, ਹਨਾ।
ਹਾਂਜੀ ਹਾਂਜੀ, ਅਮਰੂਦ ਕੱਚੇ ਖਾਣ ਨਾਲ ਵੀ, ਮਤਲਬ ਜਿਹੜੇ ਕੱਚੇ ਅਮਰੂਦ ਹੁੰਦੇ ਆ ਉਹਨਾਂ 'ਚ ਵੀ ਵਿਟਾਮਿਨ ਸੀ ਹੁੰਦਾ, ਉਹ ਵੀ ਜੇਕਰ ਆਪਾਂ ਖਾਣੇ ਆਪਣੇ ਦੰਦ ਮਜ਼ਬੂਤ ਰਹਿੰਦੇ ਨੇ ਜੀ।
ਠੀਕ ਹੈ ਜੀ।
ਤੇ ਲਓ ਜੀ, ਇੰਨਾ ਕੁ ਆਪਾਂ ਨੂੰ ਰਸ ਚਾਹੀਦਾ ਤੇ ਇੰਨਾ ਕੁ ਆਪਾਂ ਕੱਢ ਲਿਆ।
ਮਤਲਬ ਚਮਚਾ ਕੁ ਬਸ।
ਹਾਂਜੀ, ਤੇ ਇਹਦੇ ਵਿੱਚ ਹੀ ਆਪਾਂ ਪਾ ਦਾਂਗੇ ਜੀ ਥੋੜੀ ਜਿਹੀ ਹਲਦੀ, ਚਮਚ ਦਾ ਚੌਥਾ ਕੁ ਹਿੱਸਾ।
ਹੂੰ ਠੀਕ ਹੈ ਜੀ, ਚੌਥਾ ਹਿੱਸਾ ਹਲਦੀ ਦਾ ਪਾ ਦੇਣਾ।
ਹਾਂਜੀ, ਤੇ ਥੋੜਾ ਜਿਹਾ ਪਾਵਾਂਗੇ ਜੀ ਆਪਾਂ ਨਮਕ।
ਹੂੰ
ਇਹ ਆਪਾਂ ਕੋਈ ਵੀ ਆਇਓਡਾਈਜ਼ਡ ਨਮਕ ਵੀ ਲੈ ਸਕਦੇ ਹਾਂ ਤੇ ਸੇਧਾ ਨਮਕ ਹੁੰਦਾ ਜਿਹੜਾ ਉਹ ਵੀ ਵਰਤ ਸਕਦੇ ਹਾਂ, ਸੇਧਾ ਨਮਕ।
ਠੀਕ ਹੈ। ਹਾਂਜੀ। ਸਾਦਾ ਨਮਕ ਤਾਂ ਨੈਲੇ ਤੇ ਦੇਲੇ ਹੀ ਆ ਹਨਾ।
ਹਾਂਜੀ ਹਾਂਜੀ ਜੀ, ਉਹ ਮਿਲ ਜੇ ਤਾਂ ਸਭ ਤੋਂ ਵਧੀਆ ਜੀ।
ਹੂੰ
ਤੇ ਇਹਦੇ ਵਿੱਚ ਪਾ ਕੇ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਦੇਣਾ ਤੇ ਇਹਦਾ ਇਸ ਪ੍ਰਕਾਰ ਪੇਸਟ ਬਣ ਜਾਊਗਾ। ਤੇ ਮੈਂ ਆਹ ਦੇਖੋ ਜੀ, ਜੇਕਰ ਆਪਣੇ ਮਸੂੜਿਆਂ ਚੋਂ ਖੂਨ ਨਿਕਲਦਾ ਤਾਂ ਆਪਾਂ ਇਹਨੂੰ ਬਸ ਥੋੜਾ ਜਿਹਾ ਲੈ ਕੇ ਮਸੂੜਿਆਂ ਤੇ ਇਹਨੂੰ ਚੰਗੀ ਤਰ੍ਹਾਂ ਲਗਾ ਕੇ ਰੱਖ ਲੈਣਾ ਹੈਗਾ ਪੰਜ ਕੁ ਮਿੰਟ, ਤੇ ਉਸ ਤੋਂ ਬਾਅਦ ਆਪਾਂ ਕੁਰਲੀ ਕਰਕੇ ਕੱਢ ਦੇਣਾ ਜੀ।
ਦਿਖਾਇਓ ਜੀ। ਹੂੰ ਠੀਕ ਹੈ ਜੀ। ਨਾਰਮਲੀ ਮਸੂੜਿਆਂ ਤੇ ਲਾ ਲੈਣਾ ਮਤਲਬ।
ਹਾਂਜੀ, ਤੇ ਜੇਕਰ ਹੁਣ ਦੰਦ ਵਿੱਚ ਦਰਦ ਹੈ ਤਾਂ ਆਪਾਂ ਇਹਦੇ ਵਿੱਚ ਥੋੜੀ ਜਿਹੀ ਫਟਕੜੀ ਪਾ ਸਕਦੇ ਹਾਂ, ਬਿਲਕੁਲ ਥੋੜੀ ਜਿਹੀ, ਤੇ ਉਹਦੇ ਨਾਲ ਵੀ ਆਪਾਂ ਬਰੱਸ਼ ਕਰ ਸਕਦੇ ਹਾਂ, ਜਾਂ ਜਿੱਥੇ ਵੀ pain ਹੋ ਰਹੀ ਹੈ ਉੱਥੇ ਆਪਾਂ ਫੰਬੇ 'ਚ ਲਾ ਕੇ ਇਹ ਤੇ ਐਵੇਂ ਜਿੱਥੇ ਵੀ ਆਪਣੇ ਲੱਗ ਰਿਹਾ ਵੀ ਇੱਥੇ ਜਾੜ 'ਚ ਦਰਦ ਹੈ, ਉੱਥੇ ਆਪਾਂ ਰੱਖ ਲੈਣਾ ਦਸ ਪੰਦਰਾਂ ਮਿੰਟ, ਤੇ ਇਸ ਨਾਲ ਹੀ ਜਿਹੜਾ ਦਰਦ ਤੋਂ ਵੀ ਆਰਾਮ ਮਿਲੂਗਾ ਤੇ ਜਿਵੇਂ ਹੁਣ ਕੀੜਾ ਲੱਗਿਆ ਹੋਇਆ, ਉਹ ਪ੍ਰੋਬਲਮ ਤੋਂ ਵੀ ਰਾਹਤ ਮਿਲ ਜੇਕਰ ਆਪਾਂ ਰੋਜ਼ਾਨਾ ਇਹਦਾ ਬ੍ਰਸ਼ ਕਰਦੇ।
ਠੀਕ ਹੈ ਜੀ। ਹੂੰ
ਇਹ ਹਫਤੇ ਵਿੱਚ ਜੇਕਰ ਆਪਾਂ ਤਿੰਨ ਵਾਰ ਵੀ ਕਰਦੇ ਹਾਂ ਨਾ ਇਸ ਪੇਸਟ ਦਾ ਇਸਤੇਮਾਲ, ਤਾਂ ਆਪਣੇ ਜਿਹੜੇ ਦੰਦ ਆ ਉਹ ਬਹੁਤ ਹੀ ਜ਼ਿਆਦਾ ਸੋਹਣੇ ਵੀ ਹੋ ਜਾਂਦੇ ਨੇਗੇ, ਚਮਕਦਾਰ ਬਣ ਜਾਂਦੇ ਨੇ, ਮਜ਼ਬੂਤ ਹੋ ਜਾਂਦੇ ਨੇ।
ਹੂੰ
ਤੇ ਦੰਦਾਂ ਵਿੱਚ ਜਿਹੜੀ ਖੂਨ, ਮਤਲਬ ਕਈ ਵਾਰ ਆਪਣੇ ਮਸੂੜੇ 'ਚ ਖੂਨ ਵੀ ਨਿਕਲਣ ਲੱਗ ਜਾਂਦਾ ਗਾ, ਉਹ ਵੀ ਮਤਲਬ ਰੁਕ ਜਾਂਦਾ।
ਹੂੰ
ਜੇਕਰ ਐਵੇਂ ਹੋਵੇ ਵੀ ਦੰਦਾਂ 'ਚ ਵੀ ਬਹੁਤ ਜ਼ਿਆਦਾ ਖੂਨ ਵੀ ਨਿਕਲ ਰਿਹਾ, ਦੰਦਾਂ ਵਿੱਚ ਬਹੁਤ ਜ਼ਿਆਦਾ ਦਰਦ ਹੈ, ਸੋਜ ਆਈ ਪਈ ਆ, ਤਾਂ ਆਪਾਂ ਕੱਲੀ ਆ ਫਟਕੜੀ ਨੂੰ ਪਾਣੀ 'ਚ ਘੋਲ ਕੇ ਤੇ ਇਹਦੀਆਂ ਵੀ ਕੁਰਲੀਆਂ ਕਰ ਸਕਦੇ ਹਾਂ।
ਹੂੰ
ਖੂਨ ਨਿਕਲਣ ਦੀ ਜਿਹੜੀ ਪ੍ਰੋਬਲਮ ਹੈ।
ਹਾਂਜੀ, ਜਿਵੇਂ ਰਮਨ ਮੇਰੇ ਮਤਲਬ ਬਲੱਡ ਜਿਹਾ ਨਿਕਲ ਰਿਹਾ ਸੀ ਹਨਾ ਹਲਕਾ ਹਲਕਾ ਮਸੂੜਿਆਂ 'ਚ।
ਹਾਂਜੀ ਹਾਂਜੀ, ਤੇ ਤੁਸੀਂ ਇਹਦਾ ਮਤਲਬ ਵੀ ਪਾਣੀ 'ਚ ਘੋਲ ਕੇ ਇਹਦੀ ਜਿਹੜੀ ਕੁਰਲੀਆਂ ਕਰੇ ਸੀ, ਉਹਦੇ ਨਾਲ ਵੀ ਜਿਹੜਾ ਖੂਨ ਰੁਕ ਜਾਂਦਾ ਜੀ।
ਹੂੰ
ਕੋਈ ਵੀ ਆਪਣੇ ਸੱਟ ਲੱਗੀ, ਆਪਾਂ ਫਟਕੜੀ ਘੋਲ ਕੇ ਕਿਤੇ ਵੀ, ਮਤਲਬ ਜਿੱਥੇ ਆਪਣੇ ਸੱਟ ਲੱਗੀ ਆ, ਅੰਗ ਕੋਈ ਵੀ ਹੋਵੇ ਜੀ, ਤੇ ਆਪਾਂ ਮਤਲਬ ਪਾਣੀ 'ਚ ਘੋਲ ਕੇ ਇਹਨੂੰ ਪਾਣੀ ਉੱਪਰ ਪਾ ਸਕਦੇ ਹਾਂ।
ਹਾਂਜੀ। ਹੂੰ
ਉਹਦੇ ਨਾਲ ਵੀ ਜਿਹੜਾ ਫਟਕੜੀ ਹੈ ਖੂਨ ਰੋਕਣ ਦਾ ਕੰਮ ਕਰਦੇ ਤੇ ਖੂਨ ਰੁਕ ਜਾਂਦਾ ਜੀ।
ਠੀਕ ਹੈ ਜੀ, ਇਹ ਵੀ ਇੱਕ ਮਤਲਬ ਵ- ਵਧੀਆ ਚੀਜ਼ ਆ।
ਹਾਂਜੀ, ਤੇ ਆਹ ਜ਼ਰੂਰ ਅਜਮਾਇਓ, ਇਹ ਹਫ਼ਤੇ ਵਿੱਚ ਦੋ ਤਿੰਨ ਵਾਰ ਆਪਾਂ ਇਹ ਬਣਾ ਕੇ ਆਪਾਂ ਸਟੋਰ ਕਰਕੇ ਰੱਖ ਸਕਦੇ ਹਾਂ, ਦੋ ਤਿੰਨ ਦਿਨ ਚੱਲ ਜਾਂਦਾ, ਰੋਜ਼ਾਨਾ ਵੀ ਆਪਾਂ ਕਰ ਸਕਦੇ ਹੈਗੇ।
ਮਤਲਬ ਜੇ ਕਦੇ। ਠੀਕ ਹੈ ਜੀ।
ਤੇ ਨਹੀਂ ਆਪਾਂ ਇੱਕ ਜਿਹੜੀ ਆਪਣੇ ਕੋਲੇ ਹਲਦੀ ਹੈ ਜੀ, ਤੇ ਇੱਕ ਆਪਾਂ ਲੈਣਾ ਸਰੋਂ ਦਾ ਤੇਲ ਤੇ ਥੋੜਾ ਜਿਹਾ ਸੇਧਾ ਨਮਕ ਪਾ ਕੇ ਇਹ ਵੀ ਜੇਕਰ ਆਪਾਂ ਰੋਜ਼ਾਨਾ ਕਰਦੇ ਹਾਂ ਤਾਂ ਆਪਣੇ ਦੰਦ ਆ ਜਿਹੜੇ ਬਹੁਤ ਹੀ ਜ਼ਿਆਦਾ ਮਜ਼ਬੂਤ ਹੋ ਜਾਂਦੇ ਨੇਗੇ, ਕੀੜਾ ਲੱਗਣ ਤੋਂ ਬਚਾਅ ਹੋ ਜਾਂਦਾ।
ਹੂੰ ਠੀਕ ਹੈ।
ਸਰੋਂ ਦਾ ਤੇਲ ਵੀ ਸਭ ਤੋਂ ਵਧੀਆ ਹੈਗਾ ਕੀੜੇ ਨੂੰ ਬਾਹਰ ਕੱਢਣ।
ਠੀਕ ਹੈ ਜੀ। ਹਲਦੀ, ਸਰੋਂ ਦਾ ਤੇਲ ਤੇ ਸੇਂਧਾ ਨਮਕ।
ਹਾਂਜੀ, ਇਹ ਤਿੰਨ ਚੀਜ਼ਾਂ ਪਾਉਣੀਆਂ ਨੇ। ਜਿਹੜਾ ਆਪਾਂ ਸਰੋਂ ਦਾ ਤੇਲ ਆ ਉਹ ਆਪਾਂ ਘਰ ਦਾ ਹੀ ਲੈਣਾ, ਬਹੁਤ ਵਧੀਆ ਹੋਵੇ, ਮਤਲਬ ਜਿਹੜਾ ਜਿਹੜਾ ਆਪਾਂ ਬਾਜ਼ਾਰਾਂ ਚੋਂ ਲੈਣਾ ਉਹ 'ਚ ਬਹੁਤ ਸਾਰੀਆਂ ਜਿਹੜੀਆਂ ਰਲਾਵਟਾਂ ਹੁੰਦੀਆਂ, ਉਹ ਨਹੀਂ ਲੈਣਾ, ਆਪਾਂ ਵਧੀਆ ਪਿਓਰ ਸਰੋਂ ਦਾ ਤੇਲ ਹੀ ਲੈਣਾ ਗਾ।
ਹੂੰ
ਉਹਦੇ ਨਾਲ ਜਿਹੜਾ ਕੀੜਾ ਗਾ ਉਹ ਬਾਹਰ ਆ ਜਾਊਗਾ ਜੀ। ਜੇਕਰ ਆਪਾਂ ਰੋਜ਼ਾਨਾ ਬਰੱਸ਼ ਕਰਦੇ, ਆਪਣੇ ਦੰਦ ਮਜ਼ਬੂਤ ਹੋ ਜਾਣਗੇ। ਸਭ ਤੋਂ ਵਧੀਆ ਰੈਮਡੀ ਹੈਗੀ ਸਰੋਂ ਦੇ ਤੇਲ ਵਿੱਚ ਹਲਦੀ ਤੇ ਸੇਧਾ ਨਮਕ ਪਾ ਕੇ ਜੇਕਰ ਆਪਾਂ ਰੋਜ਼ਾਨਾ ਕਰਦੇ ਹਾਂ, ਨਮਕ ਬਿਲਕੁਲ ਥੋੜ੍ਹਾ ਜਿਹਾ ਪਾਉਣਾ ਗਾ, ਥੋੜ੍ਹੀ ਜਿਹੀ ਆਪਾਂ ਚੁਟਕੀ ਕੁ ਹਲਦੀ ਪਾ ਕੇ ਰੋਜ਼ਾਨਾ ਜੇਕਰ ਬਰੱਸ਼ ਕਰਦੇ ਹਾਂ, ਆਪਣੇ ਦੰਦ ਬਹੁਤ ਹੀ ਜ਼ਿਆਦਾ ਸਾਫ਼, ਮਜ਼ਬੂਤ ਤੇ ਕੀੜੇ ਤੋਂ ਰਹਿਤ ਹੋ ਸਕਦੇ ਨੇ ਜੀ।
ਠੀਕ ਹੈ ਜੀ, ਤੇ ਜੇ ਬਲੱਡ ਨਿਕਲਦਾ ਤਾਂ ਆਪਾਂ ਆਹ ਵਾਲਾ ਤਰੀਕਾ ਵਰਤ ਸਕਦੇ ਹਾਂ ਨਾ।
ਹਾਂਜੀ, ਕਿਉਂਕਿ ਜਿਹੜਾ ਬਲੱਡ ਨਿਕਲਦਾ ਮਸੂੜੇ 'ਚੋਂ ਵਿਟਾਮਿਨ ਸੀ ਦੀ ਘਾਟ ਹੁੰਦਾ। ਵਿਟਾਮਿਨ ਸੀ ਵਾਲੀਆਂ ਚੀਜ਼ਾਂ ਖਾਓ, ਜਿਵੇਂ ਨਿੰਬੂ ਹੋ ਗਿਆ ਜੀ, ਹੁਣ ਜਿਵੇਂ ਸੰਤਰੇ ਦਾ ਸੀਜ਼ਨ ਚੱਲ ਰਿਹਾ, ਅਮਰੂਦ ਹੋ ਗਏ, ਇਹਨਾਂ 'ਚ ਬਹੁਤ ਜ਼ਿਆਦਾ ਵਿਟਾਮਿਨ ਸੀ ਹੁੰਦਾ ਜੋ ਆਪਣੇ ਦੰਦਾਂ ਲਈ ਬਹੁਤ ਜ਼ਿਆਦਾ ਫਾਇਦਾ ਕਰਦਾ ਗਾ। ਇਹ ਚੀਜ਼ਾਂ ਜੇਕਰ ਆਪਾਂ ਖਾਵਾਂਗੇ ਤਾਂ ਵਿਟਾਮਿਨ ਸੀ ਦੀ ਆਪਾਂ ਨੂੰ ਘਾਟ ਹੀ ਨਹੀਂ ਰਹਿਣੀ।
ਹੂੰ
ਇਹ
ਹਾਂਜੀ, ਬਾਕੀ ਹਲਦੀ ਵੀ ਐਂਟੀਬਾਇਓਟਿਕ ਆ ਹਨਾ ਰਮਨ?
ਹਾਂਜੀ, ਹਲਦੀ ਐਂਟੀਬਾਇਓਟਿਕ ਹੈ ਜੋ ਮਤਲਬ ਕੋਈ ਵੀ ਆਪਣੇ ਕੀਟਾਣੂ ਹੁੰਦੇ ਨੇ ਦੰਦਾਂ ਵਿੱਚ ਉਹਨਾਂ ਨੂੰ ਖਤਮ ਕਰਦੀ ਹੈ, ਕੋਈ ਵੀ ਜ਼ਖਮ ਉਹਨੂੰ ਠੀਕ ਕਰਦੀ ਹੈਗੀ, ਬਹੁਤ ਹੀ ਜ਼ਿਆਦਾ ਫਾਇਦਾ ਕਰਦੀ ਹੈ ਜੀ।
ਹੂੰ ਹਾਂਜੀ।
ਤੇ ਲਓ ਜੀ, ਹੁਣ ਤੁਸੀਂ ਕਰੋ ਤੇ ਇਹਦੇ ਨਾਲ ਬਹੁਤ ਫਾਇਦਾ ਹੋਊਗਾ। ਲੌਂਗ ਆ ਜਿਹੜੇ ਉਹ ਦਰਦ ਨਿਵਾਰਕ ਨੇ, ਦਰਦ ਨੂੰ ਰੋਕਦੇ ਨੇ ਜੀ। ਜਿਹੜਾ ਆਪਾਂ ਫਟਕੜੀ ਦੱਸੀ ਹੈਗੀ, ਇਹ ਖੂਨ ਨੂੰ ਵੀ ਮਤਲਬ ਵੀ ਬਲੀਡਿੰਗ ਹੋਣ ਤੋਂ ਰੋਕਦੀ ਹੈਗੀ ਤੇ ਉਹ ਵੀ ਕੀੜਾ ਨੂੰ ਬਾਹਰ ਕੱਢਣ ਵਿੱਚ ਮਦਦ ਕਰਦੀ ਹੈ ਜੀ।
ਹਾਂਜੀ।
ਤੇ ਬਸ ਬਿਲਕੁਲ ਆਪਾਂ ਥੋੜਾ ਜਿਹਾ ਲਾ ਕੇ ਚਮਚ ਦਾ ਇਸ ਪ੍ਰਕਾਰ ਬਰੱਸ਼ ਤੇ ਲਗਾ ਲੈਣਾ ਤੇ ਇਹਨੂੰ ਆਪਾਂ ਰੋਜ਼ਾਨਾ ਕਰਨਾ, ਤੇ ਨਹੀਂ ਆਪਾਂ ਉਂਗਲ ਨਾਲ ਵੀ ਕਰ ਸਕਦੇ ਹਾਂ ਜੀ।
ਠੀਕ ਹੈ ਰਮਨ। ਠੀਕ ਹੈ, ਬਸ ਲਾਉਣਾ ਹੈ ਤਾਂ ਦੋ ਚਾਰ ਬੂੰਦਾਂ ਹੀ ਆ।
ਹਾਂਜੀ, ਜੇਕਰ ਆਪਾਂ ਰੋਜ਼ਾਨਾ ਕਰਨਾ ਤਾਂ ਬਰੱਸ਼ ਤੇ ਲਗਾ ਸਕਦੇ ਹਾਂ, ਜੇਕਰ ਕੀੜਾ ਹੈਗਾ ਤਾਂ ਫੰਬਾ ਵਿੱਚ ਲਗਾ ਕੇ ਜਿੱਥੇ ਵੀ ਆਪਾਂ ਨੂੰ ਕਿਤੇ ਲੱਗਦਾ ਵੀ ਕੀੜਾ ਹੈਗਾ ਉੱਥੇ ਆਪਾਂ ਲਗਾ ਸਕਦੇ ਹਾਂ ਜੀ।
ਠੀਕ ਹੈ ਜੀ।
ਬਹੁਤ ਫਾਇਦਾ ਕਰਦਾ। ਤੇ ਲਓ ਹੁਣ ਤੁਸੀਂ ਬਰੱਸ਼ ਕਰੋ ਜੀ।
ਲਿਆਓ ਜੀ।
ਕਿਵੇਂ ਲੱਗਿਆ ਜੀ ਟੇਸਟ?
ਠੀਕ ਹੈ ਰਮਨ, ਹਲਦੀ ਦਾ ਟੇਸਟ ਆ ਥੋੜਾ ਥੋੜਾ, ਪਰ ਵਧੀਆ ਹੈਗਾ ਤੇ ਥੋੜਾ ਜਿਹਾ ਫਰਕ ਵੀ ਲੱਗਿਆ ਰਮਨ, ਵਧੀਆ ਪੇਸਟ ਬਣਿਆ।
ਹਾਂਜੀ ਹਾਂਜੀ, ਕਿਉਂਕਿ ਤੁਹਾਡੇ ਤਾਂ ਦਰਦ ਹੋ ਰਿਹਾ ਨਾ, ਤਾਂ ਬਸ ਜਿਹੜਾ ਰੂੰ ਦਾ ਫੰਬਾ ਲਾ ਕੇ ਫਰਕ ਪਊਗਾ।
ਹੂੰ ਹੂੰ।
ਵੈਸੇ ਦੰਦਾਂ ਨੂੰ ਸਾਫ਼ ਕਰਨ ਵਿੱਚ ਤੇ ਜਿਹੜਾ ਖੂਨ ਮਤਲਬ ਕਈ ਵਾਰ ਬਲੀਡਿੰਗ ਹੁੰਦੀ ਹੈ ਜਾਂ ਸੋਜ ਆਈ ਹੁੰਦੀ ਹੈ ਮਸੂੜਿਆਂ 'ਚ ਜਾਂ ਤੱਤਾ ਠੰਡਾ ਲੱਗਦਾ, ਉਹ ਨਹੀਂ ਰੋਕਦਾ ਜੀ ਇਹ।
ਮੈਨੂੰ ਲੱਗਦਾ ਜੀ ਹਲਦੀ ਦੰਦ ਪੀਲੇ ਕਰਦੇ, ਪਰ ਰਮਣੇ ਤਾਂ ਵਧੀਆ ਬਣ ਕੇ ਹੋਏ।
ਨਹੀਂ ਨਹੀਂ ਜੀ, ਦੰਦ ਕੋਈ ਪੀਲੇ ਨਹੀਂ ਕਰਦੀ, ਦੰਦ ਬਹੁਤ ਜ਼ਿਆਦਾ ਚਮਕਦਾਰ ਬਣਾਉਂਦੀ ਹੈਗੀ ਤੇ ਬਹੁਤ ਜ਼ਿਆਦਾ
ਹੂੰ ਬਾਕੀ ਰਮਣੇ ਹਲਦੀ ਦਾ ਐਂਟੀਬਾਇਓਟਿਕ, ਜਿਵੇਂ ਉਹ ਕੀ ਕਹਿੰਦੇ ਹੁੰਦੇ ਐਂਟੀਬਾਇਓਟਿਕ, ਮੈਨੂੰ ਕਹਿਣਾ ਨਹੀਂ ਆਉਂਦਾ।
ਐਂਟੀਬਾਇਓਟਿਕ ਹੈ ਜੀ। ਹਾਂਜੀ
ਹਾਂਜੀ ਹਾਂਜੀ, ਤੇ ਵਧੀਆ ਊਂ ਫਰਕ ਲੱਗਦਾ ਹਲਕਾ ਹਲਕਾ, ਕਿਉਂਕਿ ਮੇਰੇ ਬਹੁਤ ਉਹ ਦੁਖੀ ਜਾਂਦੇ ਸੀ।
ਹਾਂਜੀ ਹਾਂਜੀ।
ਵਧੀਆ ਚੀਜ਼ ਆ। ਲੈ ਰਮਨ ਫੜਿਓ ਜੇ ਬੁਰਸ਼, ਤੇ ਬਹੁਤ ਵਧੀਆ ਚੀਜ਼ ਬਣੀ ਆ ਰਮਨ। ਤੇ ਸੱਚਮੁੱਚ ਹੀ ਦੋਸਤੋ ਮੇਰੇ ਨਾ ਮਾਸ ਜਿਹਾ ਚੜਿਆ ਹੋਇਆ ਸੀ ਇੱਧਰਲੇ ਪਾਸੇ ਜੜ੍ਹ ਤੇ, ਤੇ ਉਹ ਬਹੁਤ ਜ਼ਿਆਦਾ ਮਤਲਬ ਮਸੂੜੇ ਦੀ ਤਰ੍ਹਾਂ ਹੀ ਸੀਗਾ ਤੇ ਬਹੁਤ ਜ਼ਿਆਦਾ ਮਤਲਬ ਦੁਖਦਾ ਸੀ, ਹੋਰ ਹੀ ਲੱਗਦੀ ਸੀ, ਹਲਕਤ ਜਿਹੀ ਆਉਂਦੀ ਸੀ, ਤੇ ਇਹਦੇ ਨਾਲ ਵਧੀਆ ਰਾਹਤ ਮਿਲੀ।
ਮਸੂੜਿਆਂ ਦੀ ਸੋਜ ਹੁੰਦੀ ਹੈ, ਕਈ ਵਾਰ ਮਸੂੜਿਆਂ 'ਚ ਬਹੁਤ ਜ਼ਿਆਦਾ ਖੂਨ ਨਿਕਲਦਾ, ਉਹ ਵਿਟਾਮਿਨ ਸੀ ਦੀ ਘਾਟ ਨਾਲ ਹੀ ਹੁੰਦਾ ਤੇ ਉਹ ਇਸ ਚੀਜ਼ ਨਾਲ ਪੂਰਾ ਹੁੰਦਾ।
ਹੂੰ
ਜੇਕਰ ਆਪਣੇ ਦਰਖਤ ਲੱਗਿਆ ਹੋਇਆ ਹੈਗਾ ਤਾਂ ਆਪਾਂ ਮਤਲਬ ਉਹਦੇ ਪੱਤੇ ਵੀ ਚਬਾ ਸਕਦੇ ਹਾਂ ਰੋਜ਼ਾਨਾ, ਬਹੁਤ ਫਰਕ ਮਹਿਸੂਸ ਹੁੰਦਾ।
ਹੂੰ
ਨਹੀਂ ਇਸ ਰੈਮਡੀ ਆਪਾਂ ਦੋ ਤਿੰਨ ਵਾਰ ਅਪਣਾ ਸਕਦੇ ਹਾਂ ਹਫ਼ਤੇ ਵਿੱਚ। ਦੰਦ ਮਤਲਬ ਕਈ ਵਾਰ ਜਾੜ ਨੂੰ ਕੀੜਾ ਲੱਗਿਆ ਹੁੰਦਾ ਹੈਗਾ, ਦੰਦ ਆਪਣੇ ਬਹੁਤ ਜ਼ਿਆਦਾ ਖਰਾਬ ਹੁੰਦੇ ਨੇ, ਪੀਲੇ ਹੋਏ ਪਏ ਹੁੰਦੇ ਨੇਗੇ ਜਾਂ ਬਹੁਤ ਹੀ ਜ਼ਿਆਦਾ ਖੂਨ ਨਿਕਲਦਾ, ਮਸੂੜਿਆਂ 'ਚ ਸੋਜ ਆਉਂਦੀ, ਉਹਨੂੰ ਵੀ ਇਹ ਠੀਕ ਕਰਦਾ ਜੀ, ਤੇ ਜ਼ਰੂਰ ਅਪਣਾਇਓ।
ਹਾਂਜੀ। ਹੂੰ ਤੇ ਬਹੁਤ ਵਧੀਆ ਰੈਮਡੀ ਆ ਦੋਸਤੋ, ਅਪਣਾ ਕੇ ਦੇਖਿਓ ਜਿਨ੍ਹਾਂ ਦੇ ਮਸੂੜਿਆਂ 'ਚ ਦਰਦ ਆ ਜਾਂ ਬਲੱਡ ਨਿਕਲਦਾ ਜਾਂ ਮਤਲਬ ਕੋਈ ਵੀ ਹੋਰ ਪ੍ਰੋਬਲਮ ਆ ਦੰਦਾਂ ਜੜ੍ਹਾਂ ਦੀ ਕੀੜੇ ਦੀ ਪ੍ਰੋਬਲਮ ਆ, ਤਾਂ ਉਹ ਜ਼ਰੂਰ ਵਰਤ ਕੇ ਦੇਖਿਓ।
ਹਾਂਜੀ, ਤੇ ਸਰ੍ਹੋਂ ਦਾ ਤੇਲ ਆ ਜਿਹੜਾ ਉਹ ਪਿਓਰ ਹੋਣਾ ਚਾਹੀਦਾ, ਬਹੁਤ ਫਰਕ ਮਹਿਸੂਸ ਹੁੰਦਾ ਜੀ ਉਹਦੇ ਨਾਲ।
ਹੂੰ ਹਾਂਜੀ,
ਸੋ ਵੀਡੀਓ ਵਧੀਆ ਲੱਗੀ ਅੱਗੇ ਜ਼ਰੂਰ ਸ਼ੇਅਰ ਕਰਨੀ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।
ਬਹੁਤ ਬਹੁਤ ਧੰਨਵਾਦ ਜੀ।